ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਭੁੱਖ ਹੜਤਾਲ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਹੈ, ਜਿੱਥੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਅਕਾਲੀ ਦਲ 20 ਤਰੀਕ ਨੂੰ ਦਿੱਲੀ ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰੇਗਾ। ਉਹਨਾਂ ਕਿਹਾ ਕਿ ਸਿੱਖ ਸੰਗਠਨ ਨਿਹੰਗ ਸਿੰਘ ਅਤੇ ਹੋਰ ਵੀ ਜਥੇਬੰਦੀਆਂ ਇਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈਣਗੀਆਂ।
ਮਤਲਬ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਜਾਣ ਲਈ ਮਜਬੂਰ ਹੋਣ ਪਿੱਛੇ ਮੈਂ ਸਮਝਦਾ ਕੇਂਦਰ ਸਰਕਾਰ ਦੀ ਲਾਪਰਵਾਹੀ, ਕੁਤਾਹੀ ਤੇ ਹਠਧਰਮਾ ਵੀ ਹੈ ਔਰ ਪੰਜਾਬ ਸਰਕਾਰ ਦੀ ਵੀ ਅਣਗਹਿਲੀ ਦੇ ਲਈ ਜ਼ਿੰਮੇਵਾਰ ਆ। ਔਰ ਮੈਂ ਸਮਝਦਾ ਕਿ ਸਰਕਾਰਾਂ ਆਪਣਾ ਭਰੋਸਾ ਗਵਾ ਚੁੱਕੀਆਂ ਨੇ। ਸਰਕਾਰ ਆਪਣੇ ਭਰੋਸੇ ਜਿਹੜੀ ਗਵਾ ਲੈਂਦੀ ਆ ਲੋਕਾਂ ਤੋਂ, ਉਹ ਸਰਕਾਰ ਕਹਾਉਣ ਦਾ, ਲੋਕਾਂ ਦੀ ਸਰਕਾਰ ਕਹਾਉਣ ਦਾ ਹੱਕ ਨਹੀਂ ਰੱਖਦੀ। ਭਾਈ ਬਲਵੰਤ ਸਿੰਘ ਰਾਜੋਆਣੇ ਦੇ ਮਾਮਲੇ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰਪੁਰਬ ਸਮੇਂ ਪਿਛਲੇ ਸਮੇਂ ਵਿੱਚ ਕੇਂਦਰ ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਉਹ ਤੋਂ ਪਿੱਛੇ ਹਟ ਕੇ ਸਾਲਾਂ ਬੱਧੀ ਉਹਨਾਂ ਨੂੰ ਜੇਲ੍ਹ 'ਚ ਰੱਖਣਾ ਔਰ ਮੌਤ ਦੀ ਸਜ਼ਾ ਦੀ ਤਲਵਾਰ ਲਗਾਤਾਰ ਲਟਕਦੀ ਰਹਿਣੀ, ਮੈਂ ਸਮਝਦਾ ਇਹ ਗੈਰ ਮਨੁੱਖੀ ਕਾਰਵਾਈ ਆ। ਸਰਕਾਰਾਂ ਨੂੰ ਆਪਣੇ ਵਾਅਦੇ ਨਿਭਾਉਣੇ ਚਾਹੀਦੇ ਨੇ, ਸਰਕਾਰਾਂ ਨੂੰ ਆਪਣੇ ਕੀਤੇ ਵਾਅਦਿਆਂ ਤੇ ਪਿੱਛੇ ਨਹੀਂ ਹਟਣਾ ਚਾਹੀਦਾ। ਕੇਂਦਰ ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡੇ ਸਬਰ ਦਾ ਇਮਤਿਹਾਨ ਬਾਰ-ਬਾਰ ਨਾ ਲਵੇ। ਸਬਰ ਦਾ ਪਿਆਲਾ ਭਰ ਚੁੱਕਿਆ ਤੇ ਬਾਰ-ਬਾਰ ਇਮਤਿਹਾਨ ਲੈ ਕੇ ਕੌਮ ਨੂੰ ਇਮਤਿਹਾਨ ਵਿੱਚ ਨਾ ਪਾਵੇ। ਬਾਰ-ਬਾਰ ਅਸੀਂ ਅਪੀਲ ਕਰਦੇ ਹਾਂ, ਕਿਉਂਕਿ ਇਸ ਮੁਲਕ ਦੇ ਹਾਲਾਤ ਜਿਹੜੇ ਨੇ ਬੜੇ ਨਾਜ਼ੁਕ ਨੇ ਔਰ ਸਾਰੀਆਂ ਪੰਥਕ ਧਿਰਾਂ ਨੇ ਫੈਸਲਾ ਕੀਤਾ ਕਿ ਸਾਨੂੰ ਹੁਣ ਸੜਕਾਂ ਤੇ ਉਤਰਨਾ ਪਏਗਾ। ਸਾਨੂੰ ਹੁਣ ਲੋਕ ਸ਼ਕਤੀ ਰਾਹੀਂ, ਕਲਮ ਦੀ ਸ਼ਕਤੀ ਤੋਂ ਫੈਸਲੇ ਕਰਾਉਣ ਲਈ ਲੋਕ ਸ਼ਕਤੀ ਦੀ ਤਾਕਤ ਜਿਹੜੀ ਆ ਵਰਤਣੀ ਪਏਗੀ। ਔਰ 20 ਤਰੀਕ ਨੂੰ ਲਾ ਮਿਸਾਲ ਸਾਰੀਆਂ ਪੰਥਕ ਧਿਰਾਂ, ਪੰਥਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਔਰ ਸਿੰਘ ਸਭਾਵਾਂ, ਸ਼੍ਰੋਮਣੀ ਅਕਾਲੀ ਦਲ ਤੇ ਕੋਈ ਵੀ ਪੰਥਕ ਧਿਰ ਜਿਹੜੀ ਪੰਥ ਪ੍ਰਸਤ ਤੇ ਪੰਥ ਦੀ ਮਤਲਬ ਲੰਬੜਦਾਰ ਬਣਦੀ ਆ, ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਪੀਲ ਕੀਤੀ ਆ ਕਿ ਉਹ 20 ਤਰੀਕ ਨੂੰ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਜਾ ਕੇ ਲੱਖਾਂ ਲੋਕਾਂ ਦੇ ਦਸਤਖਤਾਂ ਵਾਲੇ ਬੰਡਲ ਸਿਰਾਂ ਤੇ ਚੁੱਕ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦਿੱਲੀ ਜਾ ਕੇ ਮੁਜ਼ਾਹਰਾ ਕਰਨ। ਔਰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ 20 ਤਰੀਕ ਨੂੰ ਇੱਕ ਲੋਕ ਸ਼ਕਤੀ ਦੇ ਪ੍ਰਦਰਸ਼ਨ ਦਾ ਰਾਹ ਜਿਹੜਾ ਹੈ ਉਹ ਸਾਨੂੰ ਵਰਤ ਲੈਣ ਦੇਣ, ਉਨੀ ਦੇਰ ਉਹ ਭੁੱਖ ਹੜਤਾਲ ਤੇ ਨਾ ਜਾਣ। ਇਹ ਸਾਡੀ ਉਹਨਾਂ ਨੂੰ ਅਪੀਲ ਆ, ਕਿਉਂਕਿ ਉਹ ਕੌਮ ਦਾ।